ਸ਼ੈਰੀ ਦਾ ਕਰੋ ਸਿਆਪਾ, ਹਾਏ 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 ਹਾਏ। ਅਮਰ ਸ਼ੈਰੀ ਮੁਰਦਾਬਾਦ। ਮੁਰਦਾਬਾਦ। ਨਲਾਇਕ ਅਮਰ ਸ਼ੈਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਿੰਡਾਂ 'ਚ ਨਸ਼ਾ ਵਿਕਾਉਣ ਅਮਰ ਸ਼ੈਰੀ, ਹਾਏ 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 ਹਾਏ। ਅਮਰ ਸ਼ੈਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਰ ਸ਼ੈਰੀ ਹਾਏ ਹਾਏ।
ਸਮਾਜ ਪਾਰਟੀ ਨਕੋਦਰ ਵੱਲੋਂ ਜਲੰਧਰ ਰੋਡ ਜਾਮ ਕੀਤਾ ਗਿਆ। ਅੱਜ ਮਿਤੀ 12 ਅਗਸਤ ਨੂੰ ਬਹੁਜਨ ਸਮਾਜ ਪਾਰਟੀ ਨਕੋਦਰ ਫਿਲੌਰ ਅਤੇ ਹੋਰ ਪਾਰਟੀ ਵਰਕਰਾਂ ਵੱਲੋਂ ਸ਼ਹਿਰ ਨਕੋਦਰ ਵਿੱਚ ਪੁਲਿਸ ਪ੍ਰਸ਼ਾਸਨ ਦੀਆਂ ਵਧੀਕੀਆਂ ਵਿਰੁੱਧ ਰੋਸ ਮਾਰਚ ਕੱਢਿਆ ਗਿਆ ਅਤੇ ਕਮਲ ਹਸਪਤਾਲ ਚੌਂਕ ਜਲੰਧਰ ਰੋਡ ਤੇ ਦੁਪਹਿਰ 12 ਵਜੇ ਧਰਨਾ ਲਗਾਇਆ ਗਿਆ ਅਤੇ ਰੋਡ ਜਾਮ ਕੀਤਾ ਗਿਆ। 4 ਵਜੇ ਤੱਕ ਕੋਈ ਪ੍ਰਸ਼ਾਸਨ ਨਹੀਂ ਪਹੁੰਚਿਆ। ਵਰਕਰਾਂ ਅਨੁਸਾਰ ਧਰਨਾ ਲਗਾਤਾਰ ਜਾਰੀ ਰਹੇਗਾ ਜਦ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਵੇਗੀ। ਧਰਨੇ ਵਿੱਚ ਪਹੁੰਚੇ ਅਹੁਦੇਦਾਰ ਗੁਰਮੇਲ ਚੁੰਬਰ ਜੀ, ਜਨਰਲ ਸੈਕਟਰੀ ਪੰਜਾਬ, ਜਗਦੀਸ਼ ਸ਼ੇਰਪੁਰ, ਜ਼ਿਲ੍ਹਾ ਪ੍ਰਧਾਨ, ਦੇਗਰਾਜ ਸੁਮਨ ਜੀ, ਵਿਧਾਨ ਸਭਾ ਹਲਕਾ ਨਕੋਦਰ, ਮੰਗਲ ਸਿੰਘ ਜੀ ਮਿੰਕੀ, ਵਿਪਨ ਮੈਮੀ, ਰਕੇਸ਼ ਨਕੋਦਰ, ਟੇਕ ਚੰਦ, ਰਾਮਦਾਸ ਸਰਪੰਚ ਮਾਊਵਾਲ, ਵਿਜੇ ਮੜਾਸ ਜੀ ਸ਼ਹਿਰੀ ਪ੍ਰਧਾਨ, ਰਵੀ ਮਹਿਰਾ ਜੀ, ਰਾਣਾ ਤਲਬਨ ਜੀ ਨੇ ਪੁਲਿਸ ਪ੍ਰਸ਼ਾਸਨ ਵਿਰੁੱਧ ਧਰਨਾ ਲਗਾਇਆ। ਰਿਪੋਰਟਰ ਸੁਰਿੰਦਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ, D Punjab news.
ਸੀ ਇਹਨਾਂ ਨੂੰ ਕਿ ਜਿਹੜੇ ਨਿਕੰਮੇ ਅਫਸਰ ਆ ਬਦਲੇ ਜਾਣ, ਪੁਲਿਸ ਅਧਿਕਾਰੀ ਜਿਹੜੇ ਆ ਉਹ ਬਦਲੇ ਜਾਣ। ਪਰ ਬਹੁਤ ਸਾਰੀਆਂ ਵਾਰਦਾਤਾਂ ਹੋਣ ਦੇ ਬਾਵਜੂਦ ਵੀ ਜਾਂ ਤਾਂ ਕਦੇ FIR ਦਰਜ ਹੁੰਦੀ ਆ, ਜੇ ਹੋ ਜਾਂਦੀ ਆ ਤਾਂ ਅਪਰਾਧੀ ਫੜੇ ਨਹੀਂ ਜਾਂਦੇ। ਇਸ ਤੋਂ ਇਲਾਵਾ ਸਾਡੇ ਪੰਜਾਬ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਨੇ ਪੰਜਾਬ ਦੇ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਦੇ ਲਈ ਇੱਕ ਮੁਹਿੰਮ ਚਲਾਈ ਆ, ਪੰਜਾਬ ਸੰਭਾਲੋ ਰੈਲੀ ਦੇ ਨਾਂ ਤੇ। ਇਹ ਵੀ ਉਸ ਲੜੀ ਦੇ ਵਿੱਚ ਆਮ ਲੋਕਾਂ ਦੇ, ਦੱਬੇ ਕੁਚਲੇ ਲੋਕਾਂ ਦੀਆਂ ਸਮੱਸਿਆ ਦਾ ਹੱਲ ਕਰਨ ਲਈ ਬਹੁਜਨ ਸਮਾਜ ਪਾਰਟੀ ਨਕੋਦਰ ਦੇ ਵਿੱਚ ਧਰਨਾ ਦੇ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਖਿਲਾਫ।
ਇਸ ਤੋਂ ਇਲਾਵਾ ਅਖਾੜਾ ਵੀਰ ਬਜਰੰਗੀ ਦੀ ਇੱਕ ਧਰਤੀ ਆ, ਜਿਸ ਨੇ ਦੇਸ਼ ਦੇ ਅਨੇਕਾਂ ਨਾਮੀ ਪਹਿਲਵਾਨ ਤਿਆਰ ਕੀਤੇ ਆ। ਇੱਥੇ ਲੈਂਡ ਮਾਫੀਆ ਦਾ ਇੱਕ ਗਰੁੱਪ ਆ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਲੀਡਰ ਆ ਔਰ ਮੌਕੇ ਦੀਆਂ ਸਰਕਾਰਾਂ ਤੋਂ ਲਾਭ ਲੈ ਕੇ ਸਮੇਂ-ਸਮੇਂ ਸਿਰ ਪੁਲਿਸ ਅਖਾੜੇ ਤੇ ਕਾਰਵਾਈ ਇਨਲੀਗਲ ਤੌਰ ਤੇ ਪਾਉਂਦੀ ਆ, ਜਦ ਕਿ ਫਰਜ਼ੀ ਕਮੇਟੀਆਂ ਬਣਾ ਕੇ ਇਹ ਸਰਕਾਰੀ ਜ਼ਮੀਨਾਂ ਦੇ ਉੱਤੇ ਲੈਂਡ ਮਾਫੀਆ ਕਬਜ਼ਾ ਕਰ ਰਿਹਾ ਆ। ਔਰ ਅੱਜ ਵੀ ਇਸ ਭੂਮੀ ਨੂੰ ਹੜਪਣ ਦੇ ਲਈ ਭੂਮੀ ਮਾਫੀਆ ਬੀਬੀ ਜੀ ਦੇ ਸ਼ਰਨ ਵਿੱਚ ਗਈ ਹੋਈ ਆ। ਪਿੱਛੇ ਜਿਹੇ ਅਸੀਂ ਅਖਾੜੇ ਦੀਆਂ ਮਸ਼ੀਨਾਂ ਛੱਤੀ ਹੋਈ ਥਾਂ ਦੇ ਉੱਤੇ ਰੱਖੀਆਂ, ਉਸੇ ਵੇਲੇ ਸਾਨੂੰ ਈਓ ਜੀ ਦਾ ਫੋਨ ਆ ਗਿਆ ਕਿ ਤੁਸੀਂ ਕੋਈ ਸਮਾਨ ਰੱਖਿਆ? ਅਸੀਂ ਕਿਹਾ ਜੀ ਰੱਖਿਆ, ਪਰ ਬੱਚਿਆਂ ਦਾ ਖੇਡ ਦਾ ਸਮਾਨ ਰੱਖਿਆ ਆ ਔਰ ਖਸਰਾ ਨੰਬਰ 1480 ਅਖਾੜੇ ਦੀ ਹੱਦਬੰਦੀ ਅੰਦਰ ਰੱਖਿਆ ਆ। ਉਹ ਕਹਿੰਦਾ ਮੇਰੀ ਮਿੰਨਤ ਆ, ਬੀਬੀ ਮੈਨੂੰ ਗਾਲਾਂ ਕੱਢਦੀ ਆ, ਤੁਸੀਂ ਸਮਾਨ ਚੱਕ ਲਓ, ਫੇਰ ਰੱਖ ਲਈਓ। ਮੈਂ ਉਹਨੂੰ ਸਿੱਧਾ ਜਵਾਬ ਦੇ ਦਿੱਤਾ ਵੀ ਇਹ ਬੀਐਸਪੀ ਦਾ ਫੈਸਲਾ ਆ, ਸਮਾਨ ਨਹੀਂ ਚੱਕਣਾ। ਅਗਰ ਜ਼ਿਆਦਾ ਤਕਲੀਫ ਆ ਤੇ ਬੀਬੀ ਆਪ ਆ ਕੇ ਸਮਾਨ ਚੁਕਾ ਲਵੇ। ਸੋ ਇੱਕੋ ਇੱਕ ਪਾਰਟੀ ਆ ਬਹੁਜਨ ਸਮਾਜ ਪਾਰਟੀ, ਜਿਹੜੀ ਨਸ਼ਿਆਂ ਵਿਰੁੱਧ ਚੱਲ ਰਹੇ ਅਖਾੜਿਆਂ ਚਲਾਉਣਾ ਜਾਣਦੀ ਆ ਔਰ ਉੱਤੇ ਪਹਿਰਾ ਦੇਣਾ ਜਾਣਦੀ ਆ। ਬਾਕੀ ਜੋ ਵੀ ਮਸਲੇ ਹੈਗੇ ਆ, ਬਹੁਜਨ ਸਮਾਜ ਪਾਰਟੀ ਅੱਗੇ ਹੋ ਕੇ ਲੀਡ ਲੈ ਕੇ ਮਸਲਿਆਂ ਦਾ ਹੱਲ ਕਰਾਉਣ ਦਾ ਹਰ ਯਤਨ ਕਰ ਰਹੀ ਆ, ਹਰ ਧਰਨਾ ਦੇ ਰਹੀ ਆ। ਅੱਜ ਦਾ ਧਰਨਾ ਵੀ ਇਹ ਲੋਕਾਂ ਦੇ ਦੁੱਖ ਤਕਲੀਫਾਂ ਦੂਰ ਕਰਨ ਦੇ ਨੂੰ ਸਮਰਪਿਤ ਆ, ਜਿਹੜਾ ਕਿ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਗੁਰਮੇਲ ਚੁੰਬੜ ਜੀ ਦੀ ਪ੍ਰਧਾਨਗੀ ਹੇਠ ਹੋ ਰਿਹਾ। ਜੈ ਭੀਮ, ਜੈ ਭਾਰਤ।